ਦੇ ਵਿੱਚ ਇਕੱਠੇ ਕੀਤੇ ਹੋਏ ਕਰੀਬ 1,00,000 ਪਰਾਲੀ ਦੇ ਗੱਟਿਆਂ ਨੂੰ ਅੱਗ ਲੱਗ ਗਈ, ਜਿਸ ਦੇ ਚਲਦਿਆਂ ਇੱਕ ਕਿਸਾਨ ਦਾ 45 ਲੱਖ ਰੁਪਏ ਦਾ ਨੁਕਸਾਨ ਹੋਇਆ। ਇਹੀ ਨਹੀਂ, ਇਹ ਅੱਗ ਫੈਲਦੀ ਫੈਲਦੀ ਨਜ਼ਦੀਕ ਕਣਕ ਦੀ ਫਸਲ ਨੂੰ ਵੀ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ। ਦੱਸ ਦਈਏ ਕਿ ਪਿੰਡ ਮਿੱਠੇਵਾਲਾ ਵਿਖੇ ਸਟਾਕ ਕੀਤੀਆਂ ਗਈਆਂ ਪਰਾਲੀ ਦੀਆਂ ਗੱਠਾਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਚਲਦਿਆਂ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ। ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਬੜੀ ਮੁਸ਼ਕਿਲ ਦੇ ਨਾਲ ਟਰੈਕਟਰ ਨੂੰ ਤਾਂ ਬਾਹਰ ਕੱਢ ਲਿਆ ਗਿਆ, ਪਰ ਟਰਾਲੀ ਵੀ ਸੜ ਕੇ ਸੁਆਹ ਹੋ ਗਈ। ਇਸ ਅੱਗ ਨੇ ਨਾਲ ਲੱਗਦੇ ਕਿਸਾਨ ਦੀ ਕਣਕ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਤੇ ਉਸ ਦੀ ਵੀ 1.5 ਏਕੜ ਫਸਲ ਅੱਗ ਦੀ ਭੇਟ ਚੜ ਗਈ। ਆਸ-ਪਾਸ ਦੇ ਕਿਸਾਨਾਂ ਨੇ ਮੁਸ਼ਕਿਲ ਨਾਲ ਜ਼ਮੀਨ ਵਾਹ ਕੇ ਆਪਣੀ ਫਸਲ ਨੂੰ ਬਚਾਇਆ। ਕੰਪਨੀ ਦੇ ਨੁਮਾਇੰਦੇ ਹੈਪੀ ਬਾਂਸਲ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਦਾ ਤਾਂ ਹਜੇ ਪਤਾ ਨਹੀਂ ਲੱਗ ਸਕਿਆ, ਪਰ ਤਕਰੀਬਨ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਸਮਰਾਲਾ ਅਤੇ ਦੋਰਾਹਾ ਤੋਂ ਆਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਜੁਟੀਆਂ ਰਹੀਆਂ, ਪਰ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਵੀ ਉਸ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਤੋਂ ਬਾਅਦ ਹੋਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਮੌਕੇ ਤੇ ਬੁਲਾਇਆ ਗਿਆ। ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਤਾਂ ਖਰਾਬ ਵੀ ਹੋ ਗਈ, ਜਿਸ ਦੇ ਨਾਲ ਵੱਡੇ ਸਵਾਲ ਖੜੇ ਹੋਏ। ਜਦੋਂ ਉਸ ਦੇ ਡਰਾਈਵਰ ਦੇ ਨਾਲ ਗੱਲ ਕੀਤੀ ਗਈ ਤਾਂ ਡਰਾਈਵਰ ਦਾ ਕਹਿਣਾ ਸੀ ਕਿ ਇਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਕਿਸਾਨ ਦਾ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ।
ਅੱਗ ਲੱਗਿਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫੜ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ, ਜਾਨੂੰ ਅੱਗ ਜੀ ਸਾਰੇ ਵੱਧ ਗਈ।
ਬਹੁਤ ਜ਼ੋਰ ਲਾਇਆ ਜਾਣ ਕੇ ਅੱਗ ਬੁਝੀ ਨਹੀਂ।
ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ।
ਬਹੁਤ ਮਾਰਿਆ ਜਿਹੜੀ ਸਾਡੇ
ਹਾਂਜੀ, ਸਾਡੇ ਕੋਲ ਕਿਹੜਾ ਵੀਰ ਜੀ ਪਾਣੀ।
ਕਿੰਨੇ ਕ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
12-13 ਜਾਣੇ ਆ ਜੀ ਅਸੀਂ। ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ ਜੀ। ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ। ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਤੁਹਾਡਾ
ਮੇਰਾ ਨਾਮ ਜੀ ਕੁਲਜੀਤ ਸਿੰਘ ਹੈ ਜੀ, ਫਾਇਰਮੈਨ।
ਆਪ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ?
ਅਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆਏ ਜੀ।
ਕਿੰਨੀ ਕੁ ਲੱਗੀ ਹੋਈ ਅੱਗ ਤੇ ਕਿੰਨਾ ਕੁ ਚਿਰ ਚ ਕਾਬੂ ਪਾਇਆ ਜਾ ਸਕਦਾ?
ਅੱਗ ਕਾਫੀ ਹੈ ਜੀ, ਇਹਨੂੰ ਹਜੇ ਸਮਾਂ ਲੱਗੂਗਾ ਜੀ। ਅਸੀਂ ਗੱਡੀਆਂ ਦੋ ਮੰਗਾਈਆਂ ਹੋਈਆਂ ਨੇ, ਇੱਕ ਆ ਵੀ ਗਈ ਹੈ ਤੇ ਇੱਕ ਪਹਿਲਾਂ ਲਾ ਚੁੱਕੇ ਆ ਇਹਦੇ ਉੱਤੇ, ਤੇ ਇੱਕ ਗੱਡੀ ਆ ਸਾਡੀ ਖਰਾਬ ਹੋ ਗਈ ਹੈ ਜੀ, ਤੇ ਤੀਸਰੀ ਗੱਡੀ ਦੋਰਾਹੇ ਤੋਂ ਆ ਰਹੀ ਹੈ ਜੀ, ਉਹ ਵੀ ਪਹੁੰਚ ਰਹੀ ਹੈ ਜੀ।
ਕਿੰਨਾ ਕੁ ਸਮਾਂ ਲੱਗ ਸਕਦਾ? ਜਿਵੇਂ ਪਰਾਲੀ ਦਾ ਗੱਠਾਂ ਨੇ ਵੱਡੀ ਮਾਤਰਾ ਚ 250-300 ਜਿਹੜੀ ਟਰਾਲੀ ਆ ਗੱਠਾਂ ਪੈਂਦਾ ਨੇ, ਕਿੰਨੇ ਕੁ ਸਮੇਂ 'ਚ ਬੁੱਝੇਗੀ?
ਇਹਨੂੰ ਅੰਦਾਜ਼ਾ ਜੀ ਤਕਰੀਬਨ ਘੱਟੋ ਘੱਟ 5-6 ਘੰਟੇ ਲੱਗੇ ਜਾਣਗੇ ਜੀ। ਅੱਗੇ ਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਜੀ, ਇਹਨੂੰ ਬੁਝਾਉਣ ਲਈ ਸਮਾਂ ਲੱਗਦਾ ਤੇ ਅੰਦਰ ਪਾਣੀ ਨਹੀਂ ਜਾਂਦਾ ਪ੍ਰੋਪਰ।
ਪਰਾਲੀ ਦੇ ਗੱਠਿਆਂ ਨੂੰ ਅੱਗ ਲੱਗੀ ਹੈ ਜਾਂ ਆਲੇ ਦੁਆਲੇ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਜਲਣ ਲੱਗੀ ਸੀ, ਉਹਨੂੰ ਅਸੀਂ ਬਚਾਅ ਕਰ ਲਿਆ ਜਾ ਕੇ। ਪਹਿਲਾਂ ਅਸੀਂ ਇੱਕ ਗੱਡੀ ਲਾ ਚੁੱਕੇ ਹਾਂ ਉਹਦੇ ਪਾਣੀ ਦੀ ਜੀ। ਉਹਦਾ ਅਸੀਂ
ਕਿੰਨੀ ਕਿੰਨੀ ਕੁ ਕਣਕ ਸੜੀ ਹੈ ਤੁਹਾਡੇ ਮੁਤਾਬਕ?
ਕਿੱਲਾ ਕਿੱਲਾ ਡੇਢ ਕਿੱਲਾ ਹੋਊਗਾ ਜੀ। ਕੁਝ ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ ਕੁਝ।
Okay, thank you.
ਦੇ ਵਿੱਚ ਇਕੱਠੇ ਕੀਤੇ ਹੋਏ ਕਰੀਬ 1,00,000 ਪਰਾਲੀ ਦੇ ਗੱਟਿਆਂ ਨੂੰ ਅੱਗ ਲੱਗ ਗਈ, ਜਿਸ ਦੇ ਚਲਦਿਆਂ ਇੱਕ ਕਿਸਾਨ ਦਾ 45 ਲੱਖ ਰੁਪਏ ਦਾ ਨੁਕਸਾਨ ਹੋਇਆ। ਇਹੀ ਨਹੀਂ, ਇਹ ਅੱਗ ਫੈਲਦੀ ਫੈਲਦੀ ਨਜ਼ਦੀਕ ਕਣਕ ਦੀ ਫਸਲ ਨੂੰ ਵੀ ਆਪਣੀ ਲਪੇਟ ਵਿੱਚ ਲੈ ਲੈਂਦੀ ਹੈ। ਦੱਸ ਦਈਏ ਕਿ ਪਿੰਡ ਮਿੱਠੇਵਾਲਾ ਵਿਖੇ ਸਟਾਕ ਕੀਤੀਆਂ ਗਈਆਂ ਪਰਾਲੀ ਦੀਆਂ ਗੱਠਾਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦੇ ਚਲਦਿਆਂ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ। ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਬੜੀ ਮੁਸ਼ਕਿਲ ਦੇ ਨਾਲ ਟਰੈਕਟਰ ਨੂੰ ਤਾਂ ਬਾਹਰ ਕੱਢ ਲਿਆ ਗਿਆ, ਪਰ ਟਰਾਲੀ ਵੀ ਸੜ ਕੇ ਸੁਆਹ ਹੋ ਗਈ। ਇਸ ਅੱਗ ਨੇ ਨਾਲ ਲੱਗਦੇ ਕਿਸਾਨ ਦੀ ਕਣਕ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਤੇ ਉਸ ਦੀ ਵੀ 1.5 ਏਕੜ ਫਸਲ ਅੱਗ ਦੀ ਭੇਟ ਚੜ ਗਈ। ਆਸ-ਪਾਸ ਦੇ ਕਿਸਾਨਾਂ ਨੇ ਮੁਸ਼ਕਿਲ ਨਾਲ ਜ਼ਮੀਨ ਵਾਹ ਕੇ ਆਪਣੀ ਫਸਲ ਨੂੰ ਬਚਾਇਆ। ਕੰਪਨੀ ਦੇ ਨੁਮਾਇੰਦੇ ਹੈਪੀ ਬਾਂਸਲ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਦਾ ਤਾਂ ਹਜੇ ਪਤਾ ਨਹੀਂ ਲੱਗ ਸਕਿਆ, ਪਰ ਤਕਰੀਬਨ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਸਮਰਾਲਾ ਅਤੇ ਦੋਰਾਹਾ ਤੋਂ ਆਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਜੁਟੀਆਂ ਰਹੀਆਂ, ਪਰ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਵੀ ਉਸ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਜਿਸ ਤੋਂ ਬਾਅਦ ਹੋਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਮੌਕੇ ਤੇ ਬੁਲਾਇਆ ਗਿਆ। ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਤਾਂ ਖਰਾਬ ਵੀ ਹੋ ਗਈ, ਜਿਸ ਦੇ ਨਾਲ ਵੱਡੇ ਸਵਾਲ ਖੜੇ ਹੋਏ। ਜਦੋਂ ਉਸਦੇ ਡਰਾਈਵਰ ਦੇ ਨਾਲ ਗੱਲ ਕੀਤੀ ਗਈ ਤਾਂ ਡਰਾਈਵਰ ਦਾ ਕਹਿਣਾ ਸੀ ਕਿ ਇਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਕਿਸਾਨ ਦਾ 45 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ।
ਅੱਗ ਲੱਗਿਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫਲ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ, ਜਾਨੂੰ ਅੱਗ ਜੀ ਸਾਰੇ ਵੱਧ ਗਈ।
ਬਹੁਤ ਜ਼ੋਰ ਲਾਇਆ ਜਾਣ ਕੇ ਅੱਗ ਬਹੁਤ ਮਾਰਿਆ ਜਿਹੜੀ ਸਾਡੇ ਬਾਹਰ।
ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ। ਹਾਂਜੀ, ਸਾਡੇ ਕੋਲ ਕਿਹੜਾ ਵੀਰ ਜੀ ਪਾਣੀ।
ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
12-13 ਜਾਣੇ ਆ ਜੀ ਅਸੀਂ। ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ ਜੀ। ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ। ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਤੁਹਾਡਾ
ਮੇਰਾ ਨਾਮ ਜੀ ਕੁਲਜੀਤ ਸਿੰਘ ਹੈ ਜੀ, ਫਾਇਰਮੈਨ।
ਆਪ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ?
ਅਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆਏ ਜੀ।
ਕਿੰਨੀ ਕੁ ਲੱਗੀ ਹੋਈ ਅੱਗ ਤੇ ਕਿੰਨਾ ਕੁ ਚਿਰ ਚ ਕਾਬੂ ਪਾਇਆ ਜਾ ਸਕਦਾ?
ਅੱਗ ਕਾਫੀ ਹੈ ਜੀ, ਇਹਨੂੰ ਹਜੇ ਸਮਾਂ ਲੱਗੂਗਾ ਜੀ। ਅਸੀਂ ਗੱਡੀਆਂ ਦੋ ਮੰਗਾਈਆਂ ਹੋਈਆਂ ਨੇ, ਇੱਕ ਆ ਵੀ ਗਈ ਹੈ ਤੇ ਇੱਕ ਪਹਿਲਾਂ ਲਾ ਚੁੱਕੇ ਆ ਇਹਦੇ ਉੱਤੇ, ਤੇ ਇੱਕ ਗੱਡੀ ਆ ਸਾਡੀ ਖਰਾਬ ਹੋ ਗਈ ਹੈ ਜੀ, ਤੇ ਤੀਸਰੀ ਗੱਡੀ ਦੋਰਾਹੇ ਤੋਂ ਆ ਰਹੀ ਹੈ ਜੀ, ਉਹ ਵੀ ਪਹੁੰਚ ਰਹੀ ਹੈ ਜੀ।
ਕਿੰਨਾ ਕੁ ਸਮਾਂ ਲੱਗ ਸਕਦਾ ਜਿਵੇਂ ਪਰਾਲੀ ਦਾ ਗੱਠਾਂ ਨੇ ਵੱਡੀ ਮਾਤਰਾ ਚ 250-300 ਜਿਹੜੀ ਟਰਾਲੀ ਆ ਗੱਠਾਂ ਪਈਆਂ ਨੇ, ਕਿੰਨੇ ਕੁ ਸਮੇਂ 'ਚ ਬੁੱਝੇਗੀ?
ਇਹਨੂੰ ਅੰਦਾਜ਼ਾ ਜੀ ਤਕਰੀਬਨ ਘੱਟੋ ਘੱਟ 5-6 ਘੰਟੇ ਲੱਗੇ ਜਾਣਗੇ ਜੀ। ਅੱਗੇ ਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਜੀ, ਇਹਨੂੰ ਬੁਝਾਉਣ ਲਈ ਸਮਾਂ ਲੱਗਦਾ, ਇਹਦੇ ਅੰਦਰ ਪਾਣੀ ਨਹੀਂ ਜਾਂਦਾ ਪ੍ਰੋਪਰ।
ਪਰਾਲੀ ਦੇ ਗੱਠਾਂ ਨੂੰ ਅੱਗ ਲੱਗੀ ਹੈ ਜਾਂ ਆਲੇ ਦੁਆਲੇ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਜਲਣ ਲੱਗੀ ਸੀ, ਉਹਨੂੰ ਅਸੀਂ ਬਚਾਅ ਕਰ ਲਿਆ ਜਾ ਕੇ। ਪਹਿਲਾਂ ਅਸੀਂ ਇੱਕ ਗੱਡੀ ਲਾ ਚੁੱਕੇ ਹਾਂ ਉਹਦੇ ਪਾਣੀ ਦੀ ਜੀ। ਉਹਦਾ ਅਸੀਂ
ਕਿੰਨੀ ਕਿੰਨੀ ਕੁ ਕਣਕ ਸੜੀ ਹੈ ਤੁਹਾਡੇ ਮੁਤਾਬਕ?
ਕਿੱਲਾ ਡੇਢ ਕਿੱਲਾ ਹੋ ਗਿਆ। ਕੁਝ ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ ਕੁਝ।
Okay, thank you.